ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. ਕਰੀਬ ਪਿਛਲੇ ਇੱਕ ਮਹੀਨੇ ਪਹਿਲਾਂ ਘਰੋਂ ਸਕੂਲ ਗਈ ਨਾਬਾਲਿਗ ਲੜਕੀ ਗੁੰਮ ਹੋਣ ਦੀ ਸ਼ਿਕਾਇਤ ਉੱਤੇ ਦੀਨਾਨਗਰ police ਦੀ ਢਿੱਲੀ ਕਾਰਵਾਈ ਦੇ ਵਿਰੋਧ ਦੇ ਵਿੱਚ ਮਾਪਿਆਂ ਨੇ ਹਾਈਵੇ ਜਾਮ ਕਰਕੇ ਧਰਨਾ ਦਿੱਤਾ। ਦਰਅਸਲ police ਸਟੇਸ਼ਨ ਦੀਨਾਨਗਰ ਅਧੀਨ ਆਉਂਦੇ ਇੱਕ ਇਲਾਕੇ ਦੀ ਨਾਬਾਲਗ ਲੜਕੀ ਘਰੋਂ ਸਕੂਲ ਪੜ੍ਹਨ ਆਈ ਹੋਈ ਸੀ, ਜੋ ਕਰੀਬ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਹੋ ਗਈ ਸੀ, ਜਿਸ ਸੰਬੰਧੀ ਦੀਨਾਨਗਰ police ਨੂੰ ਰਿਪੋਰਟ ਦਰਜ ਕਰਾਉਣ ਦੇ ਬਾਵਜੂਦ ਵੀ police ਵੱਲੋਂ ਅੱਜ ਤੱਕ ਕੋਈ ਕਾਰਵਾਈ ਨਾ ਕਰਨ ਅਤੇ ਨਾ ਹੀ ਨਾ ਇਨਸਾਫ ਦਿਵਾਉਣ ਦੇ ਵਿਰੋਧ ਦੇ ਵਿੱਚ ਮਾਪਿਆਂ ਤੇ ਰਿਸ਼ਤੇਦਾਰਾਂ ਵੱਲੋਂ ਨੈਸ਼ਨਲ ਹਾਈਵੇ ਦੀਨਾਨਗਰ ਵਿਖੇ police ਸਟੇਸ਼ਨ ਸਾਹਮਣੇ ਜਾਮ ਲਗਾ ਕੇ ਦੀਨਾਨਗਰ police ਪ੍ਰਸ਼ਾਸਨ ਅਤੇ ਨਿੱਜੀ ਸਕੂਲ ਦੇ ਖਿਲਾਫ ਧਰਨਾ ਲਗਾ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਨਾਬਾਲਗ ਲੜਕੀ ਦੇ ਰਿਸ਼ਤੇਦਾਰਾਂ ਤੇ ਮਾਪਿਆਂ ਨੇ ਦੱਸਿਆ ਕਿ ਸਾਡੀ ਲੜਕੀ ਜੋ ਨਾਬਾਲਿਗ ਹੈ ਅਤੇ ਦੀਨਾਨਗਰ ਵਿਖੇ ਇੱਕ ਨਿੱਜੀ ਸਕੂਲ ਦੇ ਵਿੱਚ ਪੜ੍ਹਦੀ ਹੈ, ਕਰੀਬ ਪਿਛਲੇ ਇੱਕ ਮਹੀਨੇ ਪਹਿਲਾਂ ਘਰੋਂ ਸਕੂਲ ਆਈ, ਮੁੜ ਘਰ ਵਾਪਸ ਨਹੀਂ ਪਹੁੰਚੀ। ਉਸ ਦੇ ਲਾਪਤਾ ਹੋਣ ਸੰਬੰਧੀ ਅਸੀਂ ਦੀਨਾਨਗਰ police ਨੂੰ ਲਿਖਤੀ ਰੂਪ ਦੇ ਵਿੱਚ ਸੂਚਨਾ ਦਿੱਤੀ ਹੈ, ਪਰ police ਵੱਲੋਂ ਅੱਜ ਤੱਕ ਕੋਈ ਤਸੱਲੀ ਬਖਸ਼ ਕਾਰਵਾਈ ਨਾ ਕਰਨ ਦੇ ਰੋਸ ਵਜੋਂ ਅੱਜ ਸਮੂਹ ਰਿਸ਼ਤੇਦਾਰਾਂ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ police ਸਟੇਸ਼ਨ ਦੀਨਾਨਗਰ ਸਾਹਮਣੇ ਧਰਨਾ ਦਿੱਤਾ ਗਿਆ ਹੈ ਅਤੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਗਈ ਹੈ ਕਿ ਸਾਡੀ ਲਾਪਤਾ ਹੋਈ ਲੜਕੀ ਦੀ ਭਾਲ ਕੀਤੀ ਜਾਵੇ। ਇਹ ਧਰਨਾ ਕਰੀਬ 1 ਘੰਟੇ ਚੱਲਦਾ ਰਿਹਾ। ਇਸ ਘਟਨਾ ਦੀ police ਨੂੰ ਸੂਚਨਾ ਮਿਲਦੇ ਸਾਰ ਹੀ ਮੌਕੇ ਉੱਤੇ ਡੀਐਸਪੀ ਦੀਨਾਨਗਰ ਸੁਖਵਿੰਦਰਪਾਲ ਸਿੰਘ ਵੱਲੋਂ ਧਰਨੇ ਤੇ ਪਹੁੰਚ ਕੇ ਧਰਨਾਕਾਰੀਆਂ ਦੇ ਨਾਲ ਗੱਲਬਾਤ ਕੀਤੀ ਅਤੇ ਭਰੋਸਾ ਦਿੱਤਾ ਕਿ 4 ਤੋਂ 5 ਦਿਨਾਂ ਦੇ ਵਿੱਚ ਸਾਰੇ ਮਸਲੇ ਨੂੰ ਹੱਲ ਕਰ ਦਿੱਤਾ ਜਾਵੇਗਾ। ਡੀਐਸਪੀ ਦੇ ਭਰੋਸੇ ਤੋਂ ਬਾਅਦ ਧਰਨਾਕਾਰੀਆਂ ਨੇ ਅਖੀਰ ਦੇ ਵਿੱਚ ਧਰਨਾ ਚੁੱਕ ਲਿਆ। ਗੁਰਦਾਸਪੁਰ ਤੋਂ Punjab TV Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭੈਣ ਜੀ, ਕਿਉਂ ਧਰਨਾ ਲਗਾਇਆ ਗਿਆ ਥਾਣੇ ਦੇ ਅੱਗੇ, ਕੀ ਕਾਰਨ?
ਸਰ, ਮੇਰੀ ਬੱਚੀ 26 ਤਰੀਕ ਦੀ ਗਈ ਦੀ ਆ ਸਰ, ਇੱਕ ਮਹੀਨਾ ਤੇ ਇੱਕ ਦਿਨ ਹੋ ਗਿਆ ਆ ਸਰ, ਮੇਰੀ ਕਿਤੇ ਸੁਣਾਈ ਨਹੀਂ ਹੋਈ।
ਬੱਚੀ ਪੜ੍ਹਦੀ ਸੀ?
ਹਾਂਜੀ ਸਰ, ਗ੍ਰੀਨਲੈਂਡ ਸਕੂਲ ਪੜ੍ਹਦੀ ਸੀ ਸਰ ਜੀ।
ਕਿਹੜੀ ਕਲਾਸ 'ਚ?
ਨੌਵੀਂ ਚ ਪੜ੍ਹਦੀ ਸੀ।
ਤੇ ਹੁਣ ਜਿਹੜਾ ਤੁਸੀਂ ਧਰਨਾ ਲਗਾਇਆ ਹੈ, ਉਹ ਪਹਿਲਾਂ ਵੀ police ਨੂੰ ਕੰਪਲੇਂਟ ਕਰੀ ਸੀ ਕਿ ਜਾਂ ਅੱਜ ਹੀ?
ਸਰ, ਅਸੀਂ ਕਿੰਨੇ ਦਿਨ ਹੋਇਆ ਸਾਨੂੰ ਆਂਦੇ ਸਰ?
26 ਤਰੀਕ ਤੋਂ ਹੀ ਕੰਪਲੇਂਟ ਕੀਤੀ ਹੋਈ ਹੈ।
26 ਤਰੀਕ ਤੋਂ ਹੀ ਸਰ ਅਸੀਂ ਕਰੇ ਕਰਨੇ ਆ।
ਤੁਹਾਡੀ ਬੇਟੀ ਸੀ?
ਹਾਂਜੀ।
police ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਜਦੋਂ ਜਦੋਂ ਅਸੀਂ ਇੱਥੇ ਪਹਿਲੇ ਵੀ ਇੱਕ ਵਾਰੀ ਇਕੱਠੇ ਹੋ ਕੇ ਆਏ ਆ ਤੇ ਫਿਰ ਝਟਪਟ ਚੱਲ ਪਿਆ ਜੀ। ਉਸ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ ਸਰ ਅਜੇ ਤੱਕ।
ਤੁਹਾਡੀ ਬੇਟੀ ਸੀ?
ਹਾਂਜੀ, ਬੇਟੀ ਸੀ ਮੇਰੀ ਜੀ।
ਹੁਣ ਤੁਸੀਂ ਧਰਨਾ ਲਗਾਇਆ, police ਨੇ ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਦਿੱਤਾ ਜੀ ਭਈ ਅਸੀਂ ਹੋ ਕੇ ਆਉਂਦੇ ਹਾਂ ਸਕੂਲ, ਜੋ ਜੋ ਨਾਂ ਦੱਸੇ ਨੇ ਉਹਨਾਂ ਤੋਂ ਵੈਰੀਫਾਈ ਕਰਨੇ ਆ ਜੀ।
ਸਕੂਲ ਦੇ ਵਿੱਚੋਂ ਤੁਹਾਨੂੰ ਕੀ ਆਸ਼ਵਾਸਨ ਮਿਲਦਾ ਰਿਹਾ?
ਸਕੂਲੋਂ ਕਹਿੰਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਆ, ਲੇਕਿਨ ਉਹਨਾਂ ਨੇ ਵੀ ਕੋਈ, ਅਸੀਂ ਜਦੋਂ ਕੈਮਰੇ ਬਾਰੇ ਦੱਸਿਆ ਕਿ ਕੈਮਰੇ ਦੀ ਰਿਕਾਰਡਿੰਗ ਦੱਸੋ, ਉਹਨਾਂ ਨੇ ਕਿਹਾ ਕਿ ਹਫਤੇ ਦੀ ਹੀ ਰਿਕਾਰਡਿੰਗ ਹੁੰਦੀ ਹੈ, ਜਦ ਕਿ ਹਫਤੇ ਦੀ 10 ਦਿਨ 15 ਦਿਨ ਦੀ ਰਿਕਾਰਡਿੰਗ ਹੁੰਦੀ ਹੈ। ਜੇ ਰਿਕਾਰਡਿੰਗ ਦੇ ਵਿੱਚ ਪਤਾ ਲੱਗ ਸਕਦਾ ਆ ਕਿ ਕਿਹੜਾ ਬੱਚਾ ਨਾਲ ਹੈ ਤੇ ਤੁਸੀਂ ਕਰਵਾ ਸਕਦੇ ਹੋ ਤੇ ਕਰਵਾ ਸਕਦੇ ਹੋ ਜੀ।
ਹੁਣ ਤੁਹਾਨੂੰ ਕੀ ਆਸ ਲੱਗਦੀ ਹੈ ਕਿ ਤੁਹਾਡੀ ਬੱਚੀ ਕਿੱਥੇ ਹੋ ਸਕਦੀ?
ਸਰ, ਇਹ ਪਤਾ ਹੁੰਦਾ ਤੇ ਸਰ ਅਸੀਂ ਥਾਣੇ ਕਿਉਂ ਆਉਂਦੇ ਜੀ?
ਕੋਈ ਰਿਸ਼ਤੇਦਾਰੀਆਂ ਵਗੈਰਾ ਉਧਰ ਉਧਰ ਹੀ ਪਤਾ?
ਸਰ, ਅਸੀਂ ਸਾਰੇ ਪਤਾ ਕਰ ਲਿਆ ਜੀ, ਸਾਰੇ ਹੀ ਪਤਾ ਕਰ ਲਿਆ।
ਹੁਣ ਬੱਚੀ ਨੂੰ ਜਦੋਂ ਸਕੂਲ ਵਿੱਚ ਤੁਸੀਂ ਪਤਾ ਕੀਤਾ ਤਾਂ ਟੀਚਰਾਂ ਵਗੈਰਾ ਦਾ ਕੀ ਕਹਿਣਾ ਸੀ?
ਸਰ, ਟੀਚਰਾਂ ਦੇ ਅਲੱਗ-ਅਲੱਗ ਬਿਆਨ ਆਉਂਦੇ ਆ ਜੀ। ਉਹਨਾਂ ਤੋਂ ਸਾਨੂੰ ਇਹੀ ਪਤਾ ਲੱਗਦਾ ਕਿ ਸਕੂਲ ਦੀ ਸਾਜ਼ਿਸ਼ ਹੈ ਜੀ, ਸਕੂਲੋਂ ਬੱਚੀ ਗਾਇਬ ਹੋਈ ਹੈ। ਐਡਾ ਵੱਡਾ ਸਕੂਲ ਹੈ ਜੀ, ਐਡੇ ਵੱਡੇ ਸਕੂਲ, ਮੈਂ ਗਰੀਬ ਬੰਦਾ ਜੀ, ਮੈਂ ਗਰੀਬ ਬੰਦਾ ਐਡੇ ਵੱਡੇ ਸਕੂਲ 'ਚ ਪੜ੍ਹਾ ਰਿਹਾ ਹਾਂ। ਜਾਂ ਤਾਂ ਉਹ ਵੱਡਾ ਸਕੂਲ ਨਹੀਂ ਹੈਗਾ ਜਿਹੜੇ ਉਹ ਬੱਚਿਆਂ ਦੇ ਦਿਮਾਗ ਨੂੰ, ਮਤਲਬ ਬੱਚੇ ਨੂੰ ਪੜ੍ਹਾ ਹੀ ਨਹੀਂ ਸਕਦੇ ਸਹੀ। ਅਸੀਂ ਉਹ ਬੱਚੇ ਕੀ ਸਕੂਲ ਤੋਂ ਉਮੀਦ ਕਰਾਂਗੇ ਜੀ? ਇੰਨੀ ਇੰਨੀ ਫੀਸਾਂ ਦਿੰਦੇ ਹਾਂ ਆਪਾਂ, ਕਾਹਦੇ ਲਈ ਦਿੰਦੇ ਹਾਂ?
ਬੱਚੀ ਦੇ ਕੋਲ ਫੋਨ ਨੰਬਰ ਆਪਣਾ ਹੈਗਾ ਸੀ?
ਜੀ ਹੈਗਾ ਜੀ, ਹੈਗਾ।
ਉਹ ਫੋਨ ਜਿਹੜਾ police ਨੂੰ ਦਿੱਤਾ?
ਦਿੱਤਾ ਹੈ ਜੀ, ਦਿੱਤਾ। police ਨੇ ਕੋਈ ਕਾਰਵਾਈ ਨਹੀਂ ਕੀਤੀ ਉਸ ਨੰਬਰ ਤੇ।
सर, मैं यही कहना चाहता हूँ कि बच्चियाँ आज punjab के अंदर सेफ नहीं हैं। माँ बाप बच्ची को जो है पढ़ाते हैं, बहुत दिलो जान से अपना खर्चा करते हैं, लेकिन कुछ जिम्मेवारियाँ स्कूल की भी बनती हैं, जैसे कि प्रिंसिपल मैम है, टीचर है, जो कि स्टाफ के अंदर, स्कूल के अंदर कोई भी बात होती है तो प्रिंसिपल को मालूम होता है कि हाँ, ये स्टूडेंट कौन सा है, ये स्टूडेंट कैसा है, हर मतलब चीज़ का रिगार्ड होता है। लेकिन जब भी प्रिंसिपल मैम को पूछा गया है, उन्होंने यही बोला है कि नहीं, ये बात नहीं है, ये बात नहीं है। हम ये चाहते हैं कि जो स्कूल है, स्कूल के अंदर कैमरे लगाए रखे हैं, कैमरों की जो है फुटेज निकाली जाए। उसके मुताबिक हमने जो है police के बीच में कंप्लेन किया और कंप्लेन करने के मुताबिक एक महीना, आज एक दिन हो गया, उस माँ का इतना बुरा हाल है, वो खाना नहीं खाती। अब ऐसे है, ये हालात हैं। अब टीचर भी जो है जवाब नहीं दे पा रहे, वो भी, जबकि मुझे यही ज़रूर लग रहा है कि कहीं ना कहीं साजिश करता जो है ये स्कूल से ही निकलेगा और ज़रूर जो है प्रशासन इसके बीच में गौर से तरीके से जो है ना इसकी पूरी वो मतलब तहकीकात करनी चाहिए, जिसके बीच में ताकि पता चले कि कौन ऐसा आदमी है, आज बच्ची कहाँ है, वो उसके माँ बाप को क्या पता क्या हो रहा है उसके साथ, क्या नहीं हो रहा है। हमें बच्ची चाहिए।